ਸਰ ਇਮਾਨ ਸਿੰਘ ਨੇ ਸਤਾਸੀ ਦਫਾ ਦੇ ਗੁਰਦੁਆਰਿਆਂ ਦੇ ਹਾਲਾਤ ਦੱਸੇ ਹੈ ਔਰ ਤਰਸਯੋਗ ਹਾਲਾਤ ਹੈ ਕਿ ਇਹਨਾਂ ਗੁਰਦੁਆਰਿਆਂ ਦਾ ਕਬਜ਼ਾ ਸਰਕਾਰ ਦੇ ਹੱਥ ਚਲਿਆ ਗਿਆ। ਜੱਜ ਸਰਕਾਰ ਦੇ ਹੁੰਦੇ ਹੈ, ਪਬਲਿਕ ਦੇ ਤਾਂ ਹੁੰਦੇ ਨਹੀਂ ਹੈ, ਤੇ ਇਹ ਆਪਣੇ ਰੂਲ ਇੱਥੇ ਲਾਉਂਦੇ ਹੈ ਕਿ ਇੱਥੇ ਕੋਈ ਬੋਲ ਨਹੀਂ ਸਕਦਾ, ਇੱਥੇ ਬੈਠ ਨਹੀਂ ਸਕਦਾ, ਇੱਥੇ ਫਲਾਣੀ ਚੀਜ਼ ਨਹੀਂ ਕਰ ਸਕਦਾ ਹੈਗਾ। ਸੋ ਸਿੱਖਾਂ ਦੇ ਧਾਰਮਿਕ ਸਥਾਨ ਕਦੇ ਵੀ ਮੱਸੇ ਰੰਗੜ ਦੇ ਹੱਥ ਦੇ ਵਿੱਚ ਨਹੀਂ ਗਏ, ਮਸੰਦਾਂ ਦੇ ਨਹੀਂ ਗਏ। ਗਏ ਸੀਗੇ, ਪਰ ਮੱਸਾ ਰੰਗੜ ਦਾ ਹਾਲ ਜੋ ਕੁਝ ਹੋਇਆ ਸੀਗਾ ਉਹ ਇਤਿਹਾਸ ਨੂੰ ਪਤਾ ਹੈ। ਜੋ ਮਸੰਦਾਂ ਦਾ ਹਾਲ ਦਸਵੇਂ ਪਾਤਸ਼ਾਹ ਨੇ ਇੱਕ ਉਬਲਦੇ ਭੱਠੇ ਦੇ ਵਿੱਚ, ਬਾਟੇ ਦੇ ਵਿੱਚ ਸਿੱਟ ਕੇ ਫੂਕ ਦਿੱਤੇ ਸੀਗੇ, ਉਹਨਾਂ ਦਾ ਵੀ ਪਤਾ ਹੈਗਾ। ਨਰੈਣੂ ਮਹੰਤ ਦਾ ਵੀ ਆਪਾਂ ਨੂੰ ਪਤਾ ਹੈ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਕਹਿੰਦੇ ਸੀ ਕਿ ਮੈਨੂੰ ਆਪਣੀ ਜ਼ਿੰਦਗੀ ਦੇ ਕਈ ਅਫਸੋਸ ਹੈਗੇ ਹੈ, ਉਹਨਾਂ ਵਿੱਚੋਂ ਇੱਕ ਅਫਸੋਸ ਹੈ ਕਿ ਨਰੈਣੂ ਮਹੰਤ ਆਪਣੀ ਮੌਤ ਤੇ ਮਰਿਆ। ਤੋ ਮੇਰਾ ਮਤਲਬ ਹੈ ਕਿ ਜੇ ਇੱਥੋਂ ਤੱਕ ਸਿੱਖਾਂ ਨੂੰ ਚਿੜ ਹੈਗੀ ਹੈ ਕਿ ਗੁਰਦੁਆਰਿਆਂ ਦੀ ਸੰਭਾਲ ਕਿਸੇ ਦੇ ਹੋਰ ਹੱਥ ਦੇ ਵਿੱਚ ਚਲੀ ਜਾਂਦੀ ਹੈ, ਤਾਂ ਫਿਰ ਤੁਸੀਂ ਆਪ ਸਮਝਦੇ ਹੋ ਕਿ ਇਹ ਕਿੰਨਾ ਗੁੱਸਾ ਸਿੱਖਾਂ ਦੇ ਵਿੱਚ ਆ ਰਿਹਾ ਹੈ। ਤੇ ਗੁਰਦੁਆਰੇ ਜਿਹੜੇ ਸਤਾਸੀ ਦੇ ਵਿੱਚ ਹੈਗੇ ਹੈ, ਇਹ ਪੰਜਾਬ ਸਰਕਾਰ ਦੀ ਡਿਊਟੀ ਹੈ ਕਿ ਇਹਨਾਂ ਦੇ ਇਲੈਕਸ਼ਨਸ ਕਰਾਏ। ਦੂਜੇ ਐਸਜੀਪੀਸੀ ਦੇ ਇਲੈਕਸ਼ਨ ਸੈਂਟਰ ਸਰਕਾਰ ਕਰਾਉਂਦੀ ਹੈ, ਤੇ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਜ਼ੋਰ ਪਾਉਣਾ ਚਾਹੀਦਾ ਹੈ ਕਿ ਇਹ ਇਲੈਕਸ਼ਨ ਪੰਜਾਬ ਸਰਕਾਰ ਕਰਾਏ। ਅੱਜ ਪੰਜਾਬ ਸਰਕਾਰ ਵੀ ਗੈਰ ਸਿੱਖਾਂ ਦੇ ਹੱਥ ਦੇ ਵਿੱਚ ਹੈਗੀ ਹੈ, ਉਸ ਦੇ ਵਿੱਚ ਕੋਈ ਵੀ ਸਿੱਖ ਨੁਮਾਇੰਦਾ ਨਹੀਂ ਹੈ ਜਿਹੜਾ ਸਿੱਖਾਂ ਦੀ ਗੱਲ ਸੁਣ ਸਕੇ। ਤੇ ਪੰਜਾਬ ਸਰਕਾਰ ਨੇ ਬਿਲਕੁਲ ਖੰਡਨ ਨਹੀਂ ਕੀਤਾ ਜਿਹੜੀ ਮੋਦੀ ਸੈਂਟਰ ਦੀ ਸਰਕਾਰ ਦੀ ਪਾਲਿਸੀ ਹੈਗੀ ਹੈ ਕਿ ਜਿਹੜਾ ਵੀ ਸਿੱਖ ਆਜ਼ਾਦੀ ਦੀ ਗੱਲ ਕਰੂਗਾ, ਇਸ ਪਾਲਿਸੀ ਦੇ ਤਹਿਤ ਉਹਨੂੰ ਗੋਲੀ ਮਾਰੀ ਜਾਊ ਜਾਂ ਉਸ ਨੂੰ ਜ਼ਹਿਰ ਦਿੱਤਾ ਜਾਊ। ਇਸ ਪਾਲਿਸੀ ਦੇ ਅਧੀਨ ਕੈਨੇਡਾ ਦੇ ਵਿੱਚ ਸੈਂਟਰ ਦੀ ਸਰਕਾਰ ਨੇ ਆਪਣੇ ਖੁਫੀਆ ਏਜੰਸੀਆਂ ਦੇ ਰਾਹੀਂ, ਰੌ ਦੇ ਰਾਹੀਂ ਤਿੰਨ ਸਿੱਖ ਸ਼ਹੀਦ ਕਰ ਦਿੱਤੇ ਹੈ।
ਤਿੰਨ ਸਿੱਖ ਜਿਹੜੇ ਹੈਗੇ, ਇੱਕ ਮਲਕ ਹੈ, ਇੱਕ ਸੁਖਦੂਲ ਸਿੰਘ ਹੈ, ਇੱਕ ਹਰਦੀਪ ਸਿੰਘ ਨਿੱਜਰ ਹੈ। ਬਰਤਾਨੀਆ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਜ਼ਹਿਰ ਦੇ ਕੇ ਮਾਰ ਦਿੱਤਾ ਹੈਗਾ। ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਤੇ ਰੋਡੇ ਨੂੰ ਮਰਵਾਤਾ ਹੈ ਤੇ ਆਪਣੇ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਰਵਾਇਆ ਹੈ ਤੇ ਇੱਥੇ ਪੰਜਾਬ ਦੇ ਵਿੱਚ ਮੂਸੇਵਾਲੇ ਨੂੰ ਮਰਵਾ ਦਿੱਤਾ ਹੈਗਾ। ਅਜੇ ਤੱਕ ਇਸ ਪਾਲਿਸੀ ਦੇ ਖਿਲਾਫ ਚੀਫ ਮਿਨਿਸਟਰ ਸਾਹਿਬ ਭਗਵੰਤ ਜੀ ਬੋਲੇ ਨਹੀਂ, ਨਾ ਗੱਲ ਕੀਤੀ ਹੈ, ਨਾ ਅਸੈਂਬਲੀ ਦੇ ਵਿੱਚ ਕੀਤੀ ਹੈ। ਪੰਜਾਬ ਗਵਰਨਮੈਂਟ ਦਾ ਫਰਜ਼ ਹੁੰਦਾ ਹੈ ਕਿ ਆਪਣੇ ਸੂਬੇ ਦੇ ਲੋਕਾਂ ਨੂੰ ਬਚਾ ਕੇ ਰੱਖੇ, ਪਰ ਇਹ ਵੀ ਫਰਜ਼ ਆਮ ਪਾਰਟੀ ਨਹੀਂ ਕਰ ਰਹੀ, ਨਾ ਇਲੈਕਸ਼ਨਾਂ ਕਰਾ ਰਹੀ ਹੈ ਤੇ ਨਾ ਸੈਂਟਰ ਦੇ ਉੱਤੇ ਜ਼ੋਰ ਪਾ ਰਹੀ ਹੈ ਕਿ ਸਾਰੇ ਐਸਜੀਪੀਸੀ ਦੇ ਇਲੈਕਸ਼ਨ ਕਰਾਏ ਜਾਣ। ਸੋ ਅਸੀਂ ਇੱਥੇ ਆਏ ਹਾਂ ਤੇ ਅਸੀਂ ਵੀ ਭੁੱਲ ਚਾਹੁੰਦੇ ਹਾਂ, ਮੰਗਦੇ ਹਾਂ ਸੰਗਤ ਤੋਂ, ਕਿਉਂ ਕਰਕੇ ਇੱਥੇ ਸਾਢੇ ਸੱਤ ਵਜੇ ਤੋਂ ਬਾਅਦ ਸੰਗਤ ਚਲੀ ਜਾਂਦੀ ਹੈ। ਸੋ ਅਸੀਂ ਲੇਟ ਆਏ ਹਾਂ, ਪਰ ਤਾਂ ਵੀ ਅਸੀਂ ਹਾਜ਼ਰੀ ਦਿੱਤੀ ਹੈ ਤੇ ਮੈਂ ਆਸ ਕਰਦਾ ਸਾਡੀ ਹਾਜ਼ਰੀ ਦੇ ਨਾਲ ਇੱਥੇ ਜਿਹੜੀਆਂ ਗੱਲਾਂ ਹੈਗੀਆਂ ਉਹ ਖੁੱਲਣਗੀਆਂ ਤੇ ਸਾਡੀ ਸਿੱਖਾਂ ਦੀ ਜਿਹੜੀ ਰਵਾਇਤ ਹੈ ਉਹਦੇ ਵਿੱਚ ਸੁਧਾਰ ਹੋਵੇਗਾ।
ਅੱਜ ਅਸੀਂ ਇਤਿਹਾਸਿਕ ਬੱਲਾ ਸਾਹਿਬ ਖੜੇ ਹਾਂ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ, ਗੁਰੂ ਹਰਗੋਬਿੰਦ ਪਾਤਸ਼ਾਹ, ਇਹ ਸਾਰਿਆਂ ਨੇ ਉਰੇ ਚਰਨ ਸੁਸ਼ੋਭਿਤ ਕੀਤੇ ਹੈਗੇ ਆ। ਇਹ ਗੁਰੂ ਘਰ ਦੀ ਬਹੁਤ ਤਰਸਦੇ ਹਾਲਤ ਹੈ। ਧਾਰਾ ਸਤਾਸੀ ਦੇ ਇਹ ਗੁਰੂ ਘਰ ਹੈਗੇ ਆ ਜਿਹੜੇ ਲੋਕਲ ਕਮੇਟੀ ਅਟਾਰੀ ਸਾਹਿਬ ਦੇ ਨਾਲ ਬਣਦੀ ਹੈ। ਚਾਰ ਇਲੈਕਟ ਹੋ ਕੇ ਇੱਥੇ ਨੁਮਾਇੰਦੇ ਹੁੰਦੇ ਆ, ਕੋਈ ਰੱਬ ਨੂੰ ਪਿਆਰੇ ਹੋ ਗਏ। ਪਰ ਇਹ ਜਿਹੜੇ ਸਾਰੇ ਧਾਰਾ ਸਤਾਸੀ ਵਾਲੇ ਗੁਰੂ ਘਰ ਹੈ, ਤਕਰੀਬਨ ਸਾਰਿਆਂ ਦੇ ਉੱਤੇ ਰਿਸੀਵਰ ਲੱਗਿਆ ਹੋਇਆ। ਹੁਣ ਜਦ ਲੋਕਲ ਕਮੇਟੀ ਹੁੰਦੀ ਹੈ, ਲੋਕਲ ਮੈਨੇਜਮੈਂਟ ਉਹਦੇ ਉੱਤੇ ਲਾਗੂ ਹੁੰਦੀ ਹੈ, ਉਹ ਦੇਖ ਰੇਖ ਕਰਦੀ ਹੈ, ਸਾਰਾ ਗੁਰੂ ਘਰ ਦੀ ਸੰਭਾਲ ਕਰਦੀ ਹੈ। ਪਰ ਉਹਦੇ ਵਿੱਚ ਜਦ ਡਿਸਪਿਊਟ ਪੈ ਜਾਂਦਾ ਹੈ ਜਾਂ ਉਹਦਾ ਕੋਈ ਕੋਰਮ ਪੂਰਾ ਨਹੀਂ ਹੁੰਦਾ, ਇਹ ਰਿਸੀਵਰਸ਼ਿਪ 'ਚ ਚਲੇ ਜਾਂਦੀ ਹੈ, ਜਿਹਦੇ ਨਾਲ ਸਿੱਖ ਜੁਡੀਸ਼ੀਅਲ ਕਮਿਸ਼ਨ ਇਹਦੇ ਉੱਤੇ ਰਿਸੀਵਰ ਲਾਉਂਦੀ ਹੈ। ਅੱਜ ਇਹ ਜਿਹੜੇ ਗੁਰੂ ਘਰ ਹੈ ਰਿਸੀਵਰ ਦੇ ਤਹਿਤ ਹੈ, ਕਿਉਂਕਿ ਦੋ ਹਜ਼ਾਰ ਛੇ ਤੋਂ ਬਾਅਦ ਚੋਣ ਹੀ ਨਹੀਂ ਕੀਤਾ ਹੈਗਾ। ਨਾ ਚੋਣ ਹੋਣ ਕਰਕੇ ਸਿੱਖ ਜੁਡੀਸ਼ੀਅਲ ਕਮਿਸ਼ਨ ਰਿਸੀਵਰ ਰਾਹੀਂ ਇਹ ਗੁਰੂ ਘਰ ਚਲਾਉਂਦੀ ਹੈ। ਜਿਹੜੇ ਉਰੇ ਫੈਸਲੇ ਲਿੱਤੇ ਜਾਂਦੇ ਆ, ਉਹ ਵੀ ਜੱਜ ਲੈਂਦੇ ਆ, ਜਿਹਦੇ ਵਿੱਚ ਦੋ ਜੱਜ ਖੁਦ ਪਤਿਤ ਹੈ, ਉਹਨਾਂ ਦੀਆਂ ਦਾੜ੍ਹੀਆਂ ਕੱਟੀਆਂ ਹੋਈਆਂ ਹੈਗੀਆਂ, ਜਦ ਕਿ ਇੱਥੇ ਅੰਮ੍ਰਿਤਧਾਰੀ ਸਿੱਖ ਨੂੰ ਮੈਂਬਰ ਬਣਨ ਦਾ ਹੀ ਆਦੇਸ਼ ਹੈਗਾ ਕਾਨੂੰਨ ਅਧੀਨ। ਸੋ ਇਹ ਸਾਰੇ ਪੰਜਾਬ ਦੇ ਧਾਰਾ ਸਤਾਸੀ ਗੁਰਦੁਆਰਿਆਂ ਦੇ ਵਿੱਚ ਇਹ ਰਿਸੀਵਰਸ਼ਿਪ ਲੱਗੇ ਹੋਏ ਆ। ਕਿਤੇ ਕਿਤੇ ਇਹੋ ਜਿਹੀਆਂ ਸ਼ਿਕਾਇਤਾਂ ਵੀ ਆਉਂਦੀਆਂ ਕਿ ਜਿਹੜੇ ਜੱਜਾਂ ਦੇ ਲੰਗਰ ਚੱਲਦੇ ਆ, ਹੋਰ ਚੱਲਦੇ ਆ, ਉਹ ਵੀ ਇੱਥੋਂ ਸਾਰੀ ਸੇਵਾ, ਜਿਹੜੇ ਉਰੇ ਬੰਦੇ ਰੱਖੇ ਜਾਂਦੇ ਆ, ਜਿਹੜੇ ਉਰੇ ਸੇਵਾਦਾਰ ਰੱਖੇ ਜਾਂਦੇ ਆ, ਉਹ ਵੀ ਉਹਨਾਂ ਰਾਹੀਂ ਰੱਖੇ ਜਾਂਦੇ ਆ। ਸੋ ਇਹ ਬਹੁਤ ਵੱਡਾ ਇੱਕ ਸਿੱਖ ਕੌਮ 'ਚ ਘਪਲਾ ਚੱਲ ਰਿਹਾ। ਇਹਦੇ ਉੱਤੇ ਕੌਮ ਆਪਣਾ ਜ਼ਰੂਰ ਗੁੱਸਾ, ਇਹਦੇ ਉੱਤੇ ਤਬਦੀਲੀ ਲਿਆਉਣ ਵਾਸਤੇ ਇਕੱਠ ਪੰਦਰਾਂ ਤਰੀਕ ਨੂੰ ਜਿਹੜਾ ਆਪਾਂ ਕਰਨਾ ਹੈਗਾ ਗੁਰਦੁਆਰਾ ਸਾਰਾਗੜ੍ਹੀ ਵਿਖੇ, ਉੱਥੇ ਆਏ। ਅੱਜ ਸਾਰੀ ਜਿਹੜੀ ਆ ਸੰਗਤ ਆਈ ਹੈ, ਇਹ ਇਸੀ ਕੰਮ ਲਈ ਆਈ ਹੈਗੀ ਹੈ। ਪ੍ਰਧਾਨ ਸਾਹਿਬ Simranjeet Singh Maan ਬੋਲ ਕੇ ਗਏ ਹੈ ਤੇ ਅਸੀਂ ਆਸ ਕਰਦੇ ਹਾਂ ਕਿ ਇਹ ਸਾਡੀ ਕੌਮ ਇਹਦਾ ਜ਼ਰੂਰ ਕੋਈ ਨਾ ਕੋਈ ਅਸਰ ਕਰੂਗੀ। ਪੰਦਰਾਂ ਸਤੰਬਰ ਨੂੰ ਆਪਾਂ ਆਪਣੀ ਜਮਹੂਰੀਅਤ ਬਹਾਲ ਕਰਨ ਵਾਸਤੇ ਗੁਰਦੁਆਰਾ ਸਾਰਾਗੜ੍ਹੀ ਗਿਆਰਾਂ ਵਜੇ ਇਕੱਠੇ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ ਇਮਾਨ ਸਿੰਘ ਨੇ ਸਤਾਸੀ ਦਫਾ ਦੇ ਗੁਰਦੁਆਰਿਆਂ ਦੇ ਹਾਲਾਤ ਦੱਸੇ ਹੈ ਔਰ ਤਰਸਯੋਗ ਹਾਲਾਤ ਹੈ ਕਿ ਇਹਨਾਂ ਗੁਰਦੁਆਰਿਆਂ ਦਾ ਕਬਜ਼ਾ ਸਰਕਾਰ ਦੇ ਹੱਥ ਚਲਿਆ ਗਿਆ। ਜੱਜ ਸਰਕਾਰ ਦੇ ਹੁੰਦੇ ਹੈ, ਪਬਲਿਕ ਦੇ ਤਾਂ ਹੁੰਦੇ ਨਹੀਂ ਹੈ, ਤੇ ਇਹ ਆਪਣੇ ਰੂਲ ਇੱਥੇ ਲਾਉਂਦੇ ਹੈ ਕਿ ਇੱਥੇ ਕੋਈ ਬੋਲ ਨਹੀਂ ਸਕਦਾ, ਇੱਥੇ ਬੈਠ ਨਹੀਂ ਸਕਦਾ, ਇੱਥੇ ਫਲਾਣੀ ਚੀਜ਼ ਨਹੀਂ ਕਰ ਸਕਦਾ ਹੈਗਾ। ਸੋ ਸਿੱਖਾਂ ਦੇ ਧਾਰਮਿਕ ਸਥਾਨ ਕਦੇ ਵੀ ਮੱਸੇ ਰੰਗੜ ਦੇ ਹੱਥ ਦੇ ਵਿੱਚ ਨਹੀਂ ਗਏ, ਮਸੰਦਾਂ ਦੇ ਨਹੀਂ ਗਏ। ਗਏ ਸੀਗੇ, ਪਰ ਮੱਸਾ ਰੰਗੜ ਦਾ ਹਾਲ ਜੋ ਕੁਝ ਹੋਇਆ ਸੀਗਾ ਉਹ ਇਤਿਹਾਸ ਨੂੰ ਪਤਾ ਹੈ। ਜੋ ਮਸੰਦਾਂ ਦਾ ਹਾਲ ਦਸਵੇਂ ਪਾਤਸ਼ਾਹ ਨੇ ਇੱਕ ਉਬਲਦੇ ਭੱਠੇ ਦੇ ਵਿੱਚ, ਬਾਟੇ ਦੇ ਵਿੱਚ ਸਿੱਟ ਕੇ ਫੂਕ ਦਿੱਤੇ ਸੀਗੇ, ਉਹਨਾਂ ਦਾ ਵੀ ਪਤਾ ਹੈਗਾ। ਨਰੈਣੂ ਮਹੰਤ ਦਾ ਵੀ ਆਪਾਂ ਨੂੰ ਪਤਾ ਹੈ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਕਹਿੰਦੇ ਸੀ ਕਿ ਮੈਨੂੰ ਆਪਣੀ ਜ਼ਿੰਦਗੀ ਦੇ ਕਈ ਅਫਸੋਸ ਹੈਗੇ ਹੈ, ਉਹਨਾਂ ਵਿੱਚੋਂ ਇੱਕ ਅਫਸੋਸ ਹੈ ਕਿ ਨਰੈਣੂ ਮਹੰਤ ਆਪਣੀ ਮੌਤ ਤੇ ਮਰਿਆ। ਤੋ ਮੇਰਾ ਮਤਲਬ ਹੈ ਕਿ ਜੇ ਇੱਥੋਂ ਤੱਕ ਸਿੱਖਾਂ ਨੂੰ ਚਿੜ ਹੈਗੀ ਹੈ ਕਿ ਗੁਰਦੁਆਰਿਆਂ ਦੀ ਸੰਭਾਲ ਕਿਸੇ ਦੇ ਹੋਰ ਹੱਥ ਦੇ ਵਿੱਚ ਚਲੀ ਜਾਂਦੀ ਹੈ, ਤਾਂ ਫਿਰ ਤੁਸੀਂ ਆਪ ਸਮਝਦੇ ਹੋ ਕਿ ਇਹ ਕਿੰਨਾ ਗੁੱਸਾ ਸਿੱਖਾਂ ਦੇ ਵਿੱਚ ਆ ਰਿਹਾ ਹੈ। ਤੇ ਗੁਰਦੁਆਰੇ ਜਿਹੜੇ ਸਤਾਸੀ ਦੇ ਵਿੱਚ ਹੈਗੇ ਹੈ, ਇਹ ਪੰਜਾਬ ਸਰਕਾਰ ਦੀ ਡਿਊਟੀ ਹੈ ਕਿ ਇਹਨਾਂ ਦੇ ਇਲੈਕਸ਼ਨਸ ਕਰਾਏ।
ਦੂਜੇ ਐਸਜੀਪੀਸੀ ਦੇ ਇਲੈਕਸ਼ਨ ਸੈਂਟਰ ਸਰਕਾਰ ਕਰਾਉਂਦੀ ਹੈ ਤੇ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਜ਼ੋਰ ਪਾਉਣਾ ਚਾਹੀਦਾ ਹੈ ਕਿ ਇਹ ਇਲੈਕਸ਼ਨ ਪੰਜਾਬ ਸਰਕਾਰ ਕਰਾਏ। ਅੱਜ ਪੰਜਾਬ ਸਰਕਾਰ ਵੀ ਗੈਰ ਸਿੱਖਾਂ ਦੇ ਹੱਥ ਦੇ ਵਿੱਚ ਹੈਗੀ ਹੈ, ਉਸ ਦੇ ਵਿੱਚ ਕੋਈ ਵੀ ਸਿੱਖ ਨੁਮਾਇੰਦਾ ਨਹੀਂ ਹੈ ਜਿਹੜਾ ਸਿੱਖਾਂ ਦੀ ਗੱਲ ਸੁਣ ਸਕੇ। ਤੇ ਪੰਜਾਬ ਸਰਕਾਰ ਨੇ ਬਿਲਕੁਲ ਖੰਡਨ ਨਹੀਂ ਕੀਤਾ ਜਿਹੜੀ ਮੋਦੀ ਸੈਂਟਰ ਦੀ ਸਰਕਾਰ ਦੀ ਪਾਲਿਸੀ ਹੈਗੀ ਹੈ ਕਿ ਜਿਹੜਾ ਵੀ ਸਿੱਖ ਆਜ਼ਾਦੀ ਦੀ ਗੱਲ ਕਰੂਗਾ, ਇਸ ਪਾਲਿਸੀ ਦੇ ਤਹਿਤ ਉਹਨੂੰ ਗੋਲੀ ਮਾਰੀ ਜਾਊ ਜਾਂ ਉਸ ਨੂੰ ਜ਼ਹਿਰ ਦਿੱਤਾ ਜਾਊ। ਇਸ ਪਾਲਿਸੀ ਦੇ ਅਧੀਨ ਕੈਨੇਡਾ ਦੇ ਵਿੱਚ ਸੈਂਟਰ ਦੀ ਸਰਕਾਰ ਨੇ ਆਪਣੇ ਖੁਫੀਆ ਏਜੰਸੀਆਂ ਦੇ ਰਾਹੀਂ, ਰੌ ਦੇ ਰਾਹੀਂ ਤਿੰਨ ਸਿੱਖ ਸ਼ਹੀਦ ਕਰ ਦਿੱਤੇ ਹੈ। ਤਿੰਨ ਸਿੱਖ ਜਿਹੜੇ ਹੈਗੇ, ਇੱਕ ਮਲਕ ਹੈ, ਇੱਕ ਸੁਖਦੂਲ ਸਿੰਘ ਹੈ, ਇੱਕ ਹਰਦੀਪ ਸਿੰਘ ਨਿੱਜਰ ਹੈ। ਬਰਤਾਨੀਆ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਜ਼ਹਿਰ ਦੇ ਕੇ ਮਾਰ ਦਿੱਤਾ ਹੈਗਾ। ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਤੇ ਰੋਡੇ ਨੂੰ ਮਰਵਾਤਾ ਹੈ ਤੇ ਆਪਣੇ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਰਵਾਇਆ ਹੈ ਤੇ ਇੱਥੇ ਪੰਜਾਬ ਦੇ ਵਿੱਚ ਮੂਸੇਵਾਲੇ ਨੂੰ ਮਰਵਾ ਦਿੱਤਾ ਹੈਗਾ। ਅਜੇ ਤੱਕ ਇਸ ਪਾਲਿਸੀ ਦੇ ਖਿਲਾਫ ਚੀਫ ਮਿਨਿਸਟਰ ਸਾਹਿਬ ਭਗਵੰਤ ਜੀ ਬੋਲੇ ਨਹੀਂ, ਨਾ ਗੱਲ ਕੀਤੀ ਹੈ, ਨਾ ਅਸੈਂਬਲੀ ਦੇ ਵਿੱਚ ਕੀਤੀ ਹੈ। ਪੰਜਾਬ ਗਵਰਨਮੈਂਟ ਦਾ ਫਰਜ਼ ਹੁੰਦਾ ਹੈ ਕਿ ਆਪਣੇ ਸੂਬੇ ਦੇ ਲੋਕਾਂ ਨੂੰ ਬਚਾ ਕੇ ਰੱਖੇ, ਪਰ ਇਹ ਵੀ ਫਰਜ਼ ਆਮ ਪਾਰਟੀ ਨਹੀਂ ਕਰ ਰਹੀ, ਨਾ ਇਲੈਕਸ਼ਨਾਂ ਕਰਾ ਰਹੀ ਹੈ ਤੇ ਨਾ ਸੈਂਟਰ ਦੇ ਉੱਤੇ ਜ਼ੋਰ ਪਾ ਰਹੀ ਹੈ ਕਿ ਸਾਰੇ ਐਸਜੀਪੀਸੀ ਦੇ ਇਲੈਕਸ਼ਨ ਕਰਾਏ ਜਾਣ। ਸੋ ਅਸੀਂ ਇੱਥੇ ਆਏ ਹਾਂ ਤੇ ਅਸੀਂ ਵੀ ਭੁੱਲ ਚਾਹੁੰਦੇ ਹਾਂ, ਮੰਗਦੇ ਹਾਂ ਸੰਗਤ ਤੋਂ, ਕਿਉਂ ਕਰਕੇ ਇੱਥੇ ਸਾਢੇ ਸੱਤ ਵਜੇ ਤੋਂ ਬਾਅਦ ਸੰਗਤ ਚਲੀ ਜਾਂਦੀ ਹੈ। ਸੋ ਅਸੀਂ ਲੇਟ ਆਏ ਹਾਂ, ਪਰ ਤਾਂ ਵੀ ਅਸੀਂ ਹਾਜ਼ਰੀ ਦਿੱਤੀ ਹੈ ਤੇ ਮੈਂ ਆਸ ਕਰਦਾ ਸਾਡੀ ਹਾਜ਼ਰੀ ਦੇ ਨਾਲ ਇੱਥੇ ਜਿਹੜੀਆਂ ਗੱਲਾਂ ਹੈਗੀਆਂ ਉਹ ਖੁੱਲਣਗੀਆਂ ਤੇ ਸਾਡੀ ਸਿੱਖਾਂ ਦੀ ਜਿਹੜੀ ਰਵਾਇਤ ਹੈ ਉਹਦੇ ਵਿੱਚ ਸੁਧਾਰ ਹੋਵੇਗਾ।